ਬਹਿਬਲ ਕਲਾਂ ਦੀ ਧਰਤੀ ਦੇ ਉੱਤੇ ਜਾ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਸਿੱਖਾਂ ਦੇ ਨਾਲ ਸਲਾਹ ਕੀਤੀ ਕਿ ਮੁਗਲ ਫੌਜ ਦਾ ਕੋਈ ਪਤਾ ਨਹੀਂ, ਮੁਗਲ ਫੌਜ ਕਦੋਂ ਵੀ ਆ ਸਕਦੀ ਹੈ, ਇਸ ਕਰਕੇ ਸਾਨੂੰ ਜੰਗ ਦੇ ਮੈਦਾਨ ਦੀ ਤਿਆਰੀ ਕਰਨੀ ਚਾਹੀਦੀ ਹੈ। ਕੋਈ ਸਾਨੂੰ ਐਸਾ ਟਿਕਾਣਾ ਲੱਭਣਾ ਚਾਹੀਦਾ ਹੈ ਜਿੱਥੇ ਠਹਿਰ ਕੇ ਚੜ੍ਹ ਕੇ ਆ ਰਹੇ ਵਜ਼ੀਰ ਖਾਨ ਦਾ ਮੁਕਾਬਲਾ ਕੀਤਾ ਜਾ ਸਕੇ। ਗੁਰਮੁਖੋ, ਉਸ ਇਲਾਕੇ ਦੇ ਕੁਝ ਸਿੱਖ ਸਨ ਜਿਹੜੇ, ਜਿਨ੍ਹਾਂ ਵਿੱਚੋਂ ਭਾਈ ਦਾਨ ਸਿੰਘ, ਜਿਹੜਾ ਬਾਅਦ 'ਚ ਖੰਡੇ ਬਾਟੇ ਦੀ ਪਹੁਲ ਲੈ ਕੇ ਦਾਨ ਸਿੰਘ ਬਣਦਾ, ਉਹ ਦਾਨਾ ਬਰਾੜ ਸੀ ਜਿਹੜਾ, ਕਿਉਂਕਿ ਇਸ ਇਲਾਕੇ ਦੇ ਵਿੱਚ ਜਿਹੜੀ ਸੀ ਬਰਾੜਾਂ ਦੀ ਗਿਣਤੀ ਬੜੀ ਸੀ ਜੀ। ਉਹ ਉੱਥੇ ਪਾਤਸ਼ਾਹ ਦੇ ਕੋਲ ਆ ਗਏ। ਉਹਨਾਂ ਕਿਹਾ, ਪਾਤਸ਼ਾਹ, ਜੇ ਇੱਥੇ ਨਜ਼ਦੀਕ ਕੋਈ ਥਾਂ ਹੈ ਮੁਕਾਬਲਾ ਕਰਨ ਦੇ ਲਈ ਤੇ ਪਾਤਸ਼ਾਹ ਉਹ ਕਪੂਰੇ ਚੌਧਰੀ ਦਾ ਕਿਲ੍ਹਾ ਹੈ। ਜੇ ਕਿਤੇ ਕਪੂਰਾ ਚੌਧਰੀ ਆਪਾਂ ਨੂੰ ਕਿਲ੍ਹਾ ਦੇ ਦੇਵੇ ਤੇ ਪਾਤਸ਼ਾਹ ਫਿਰ ਆਪਾਂ ਉਸ ਧਰਤੀ ਦੇ ਉੱਤੇ ਵਜ਼ੀਰ ਖਾਨ ਦੀ ਫੌਜ ਦਾ ਮੁਕਾਬਲਾ ਕਰਾਂਗੇ। ਗੁਰਮੁਖੋ, ਗੁਰੂ ਪਾਤਸ਼ਾਹ ਬਹਿਬਲ ਕਲਾਂ ਤੋਂ ਚੱਲੇ। ਚਲਦਿਆਂ ਚਲਦਿਆਂ ਪਾਤਸ਼ਾਹ ਕੋਟਕਪੂਰ ਧਰਤੀ ਦੇ ਉੱਤੇ ਪਹੁੰਚਦੇ ਨੇ। ਕਪੂਰੇ ਚੌਧਰੀ ਨੂੰ ਪਹਿਲਾਂ ਹੀ ਗੁਰਮੁਖੋ ਖਬਰ ਮਿਲ ਚੁੱਕੀ ਸੀ ਜੀ। ਕਪੂਰਾ ਚੌਧਰੀ ਚੱਲ ਕੇ ਆਇਆ, ਪਾਤਸ਼ਾਹ ਦੇ ਚਰਨਾਂ 'ਚ ਮੱਥਾ ਟੇਕਿਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਸਾਡੇ ਭਾਗ, ਤੂੰ ਇਸ ਧਰਤੀ ਨੂੰ ਆ ਕੇ ਨਵਾਜਿਆ ਹੈ, ਤੇਰੀਆਂ ਬਖਸ਼ਿਸ਼ਾਂ ਦੇ ਨਾਲ ਜੀਵਦੇ ਪਏ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੁਰਮੁਖੋ ਉਹਨੂੰ ਪਿਆਰ ਕੀਤਾ, ਨਾਲ ਬਚਨ ਕਿਹਾ, ਕਹਿਣ ਲੱਗੇ, ਕਪੂਰਿਆ, ਅੱਜ ਤੇਰੇ ਤਾਈਂ ਸਾਨੂੰ ਇੱਕ ਲੋੜ ਹੈ। ਕਹਿਣ ਲੱਗਾ, ਪਾਤਸ਼ਾਹ ਕਿਰਪਾ ਕਰੋ, ਸਾਨੂੰ ਖਬਰ ਮਿਲੀ ਹੈ ਪਿੱਛੋਂ ਫੌਜਾਂ ਚੜ੍ਹ ਕੇ ਆ ਰਹੀਆਂ ਨੇ ਤੇ ਅਸੀਂ ਅੱਗੇ ਜਾਣ ਦੀ ਥਾਂ ਦੇ ਉੱਤੇ ਖੜ੍ਹ ਕੇ ਮੁਕਾਬਲਾ ਕਰਨਾ ਚਾਹੁੰਦੇ ਹਾਂ ਤੇ ਸਾਨੂੰ ਤੇਰਾ ਕਿਲ੍ਹਾ ਚਾਹੀਦਾ। ਕਹਿਣ ਲੱਗਾ, ਪਾਤਸ਼ਾਹ, ਮੈਨੂੰ 2 ਦਿਨ ਦਾ ਸਮਾਂ ਦਿਓ। ਗੁਰਮੁਖੋ ਪਾਤਸ਼ਾਹ ਕਹਿਣ ਲੱਗੇ, ਠੀਕ ਹੈ। ਪਾਤਸ਼ਾਹ ਨੇ ਨਗਰ ਤੋਂ ਬਾਹਰ ਟਿਕਾਣਾ ਕੀਤਾ। ਗੁਰਮੁਖੋ, 2 ਦਿਨਾਂ ਤੋਂ ਬਾਅਦ ਕਪੂਰਾ ਪਾਤਸ਼ਾਹ ਦੇ ਦਰ ਤੇ ਆਇਆ। ਕਹਿਣ ਲੱਗਾ, ਪਾਤਸ਼ਾਹ, ਇੱਕ ਪਾਸੇ ਤੁਸੀਂ, ਦੂਜੇ ਪਾਸੇ ਮੇਰਾ ਪਰਿਵਾਰ। ਸਤਿਗੁਰੂ ਪਾਤਸ਼ਾਹ, ਨਾ ਮੈਂ ਤੁਹਾਡੇ ਨਾਲ ਤੋੜ ਸਕਦਾ ਵਾਂ ਤੇ ਨਾ ਗੁਰੂ ਪਾਤਸ਼ਾਹ ਆਪਣੇ ਪਰਿਵਾਰ ਨੂੰ ਮੁਸੀਬਤ ਵਿੱਚ ਪਾ ਸਕਦਾ ਹੈ। ਗੁਰਮੁਖੋ ਦਾ ਮਨ ਕੰਬ ਗਿਆ ਥੋੜ੍ਹਾ ਜਿਹਾ, ਭਾਵੇਂ ਕਿ ਅੰਦਰ ਤੋਂ ਗੁਰੂ ਪਾਤਸ਼ਾਹ ਨਾਲ ਪਿਆਰ ਕਰਦਾ ਸੀ ਉਹ, ਪਰ ਅਜੇ ਪੂਰਨ ਭਰੋਸਾ ਨਹੀਂ ਸੀ ਮਨ ਵਿੱਚ ਬੱਝਿਆ। ਸਤਿਗੁਰੂ ਪਾਤਸ਼ਾਹ, ਕਿਲੇ ਦੇ ਲਈ ਮੈਂ ਤੁਹਾਡੇ ਕੋਲੋਂ ਮਾਫੀ ਮੰਗਦਾ, ਪਰ ਪਾਤਸ਼ਾਹ ਹੋਰ ਜੋ ਤੁਸੀਂ ਸੇਵਾ ਕਰੋਗੇ ਮੈਂ ਪਾਤਸ਼ਾਹ ਕਰਨ ਨੂੰ ਤਿਆਰ। ਗੁਰਮੁਖੋ, ਗੁਰੂ ਪਾਤਸ਼ਾਹ ਨੇ ਕਪੂਰੇ ਨੂੰ ਕੋਈ ਬਚਨ ਨਹੀਂ ਬੋਲਿਆ, ਕਿਉਂਕਿ ਵਕਤ ਦੀ ਇਹ ਮੰਗ ਸੀ ਵੀ ਜਿੰਨਾ ਕੋਈ ਕੰਮ ਆਵੇ ਓਨਾ ਕੰਮ ਲੈ ਲੈਣਾ ਚਾਹੀਦਾ ਹੈ।
ਗੁਰੂ ਕਪੂਰਿਆ ਕੀ ਕਰੇਗਾ? ਕਹਿਣ ਲੱਗਾ, ਪਾਤਸ਼ਾਹ, ਇੱਥੋਂ 12 ਕੋਹ ਦੀ ਵਾਟ ਦੇ ਉੱਪਰ ਖਦਰਾਣੇ ਦੀ ਢਾਬ ਹੈ। ਪਾਤਸ਼ਾਹ, ਜੰਗ ਦੇ ਲਈ ਉਸ ਥਾਂ ਸਭ ਤੋਂ ਵਧੀਆ ਹੈ। ਉੱਥੋਂ ਤੱਕ ਪਹੁੰਚਣ ਦੇ ਲਈ ਮੈਂ ਤੁਹਾਡੀ ਮਦਦ ਕਰ ਸਕਦਾ। ਪਾਤਸ਼ਾਹ ਕਹਿਣ ਲੱਗੇ, ਜਿਵੇਂ ਤੈਨੂੰ ਚੰਗਾ ਲੱਗਦਾ। ਗੁਰਮੁਖੋ, ਗੁਰੂ ਪਾਤਸ਼ਾਹ ਕਪੂਰੇ ਕੋਟਕਪੂਰੇ ਤੋਂ ਚੱਲੇ। ਕੋਟਕਪੂਰੇ ਤੋਂ ਚੱਲ ਕੇ ਪਾਤਸ਼ਾਹ ਜੈਤੋ ਪਹੁੰਚਦੇ ਨੇ। ਜੈਤੋ ਪਾਤਸ਼ਾਹ ਨੇ 2-3 ਦਿਨ ਆਪਣਾ ਟਿਕਾਣਾ ਕੀਤਾ। ਆਸੇ-ਪਾਸੇ ਤੋਂ ਸੰਗਤਾਂ ਆਉਣ ਲੱਗੀਆਂ, ਕਿਉਂਕਿ ਚਾਰੇ ਪਾਸੇ ਗੱਲ ਫੈਲ ਗਈ ਸੀ ਵੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੀ ਮਾਲਵੇ ਦੀ ਧਰਤੀ ਤੇ ਨੇ ਤੇ ਪਿੱਛੋਂ ਵਜ਼ੀਰ ਖਾਂ ਦੀਆਂ ਫੌਜਾਂ ਚੜ੍ਹ ਕੇ ਆ ਰਹੀਆਂ ਨੇ। ਇਸ ਕਰਕੇ ਗੁਰਮੁਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰਾਂ ਦੀ ਸ਼ਹੀਦੀ ਤੋਂ ਬਾਅਦ ਇਹ ਕਹਿ ਲਓ ਵੀ ਆਮ ਸਿੱਖਾਂ ਦੇ ਵਿੱਚ ਇੰਨਾ ਗੁੱਸਾ ਸੀ, ਉਹ ਮੌਕਾ ਚਾਹੁੰਦੇ ਸਨ ਕਦੋਂ ਵਜ਼ੀਰ ਖਾਂ ਤੋਂ ਬਦਲਾ ਲੈਣ ਦਾ ਸਮਾਂ ਸਾਨੂੰ ਮਿਲੇ। ਜੈਤੋ ਸੰਗਤਾਂ ਦਾ ਇਕੱਠ ਹੋ ਗਿਆ ਜੀ। ਇਹ ਕਹਿ ਲਓ ਵੀ 1000 ਤੋਂ ਉੱਪਰ ਸੰਗਤਾਂ ਸਨ ਜਿਹੜੀਆਂ ਸਿੱਖ ਇੱਥੇ ਆਪੋ ਆਪਣੇ ਘਰਾਂ ਵਿੱਚੋਂ ਗੁਰਮੁਖੋ ਕਿਸੇ ਨੇ ਗੰਡਾਸਾ ਲਿਆ, ਕਿਸੇ ਨੇ ਕਹੀ ਚੱਕੀ, ਕਿਸੇ ਨੇ ਗੁਰਮੁਖੋ ਨੇਜਾ ਚੱਕਿਆ, ਕਿਸੇ ਨੇ ਕਿਰਪਾਨ, ਜੋ ਸਿੱਖਾਂ ਨੂੰ ਘਰਾਂ ਵਿੱਚੋਂ ਮਿਲਿਆ ਗੁਰਮੁਖੋ ਸਿੱਖ ਆਪਣੇ ਘਰਾਂ ਚੋਂ ਲੈ ਲੈ ਕੇ ਗੁਰੂ ਪਾਤਸ਼ਾਹ ਦੇ ਕੋਲ ਪਹੁੰਚਣ ਲੱਗ ਪਏ। ਗੁਰੂ ਪਾਤਸ਼ਾਹ ਕੋਲੇ 1000 ਸਿੱਖਾਂ ਤੋਂ ਉੱਪਰ ਦੀ ਇੱਥੇ ਫੌਜ ਹੋ ਗਈ ਜੀ। ਇੱਥੇ ਪਾਤਸ਼ਾਹ ਕੁਝ ਦਿਨ ਰਹਿ ਕੇ ਫਿਰ ਸਤਿਗੁਰੂ ਪਾਤਸ਼ਾਹ ਅੱਗੇ ਨੂੰ ਚਾਲੇ ਪਾਉਂਦੇ ਆ। ਅੱਗੇ ਗੁਰਮੁਖੋ ਇਤਿਹਾਸ ਵਿੱਚ ਨਾਮ ਆਉਂਦਾ ਸੁਨੀਅਰ, ਤੇ ਅੱਜ ਇਸ ਪਿੰਡ ਦਾ ਨਾਮ ਹੈ ਚੈਣਾ। ਇਹ ਦਾਸ ਦਾ ਪਿੰਡ ਹੈ ਜੀ। ਇੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪਹੁੰਚੇ। 2 ਦਿਨ ਪਾਤਸ਼ਾਹ ਨੇ ਟਿਕਾਣਾ ਇੱਥੇ ਕੀਤਾ। ਇੱਥੇ ਗੁਰਮੁਖੋ ਇੱਕ ਇਤਿਹਾਸਕਾਰ ਕਹਿੰਦੇ ਨੇ ਵੀ ਇੱਕ ਮੱਝਾਂ ਚਾਰਦਾ ਪਿਆ ਸੀ, ਮੁਸਲਮਾਨ ਡੋਗਰ ਸੀ ਜੀ, ਉਹਦਾ ਨਾਮ ਸੀ ਸ਼ਾਮਾ ਡੋਗਰ। ਉਹ ਮੱਝਾਂ ਚਾਰਦਾ ਪਿਆ, ਉੱਥੇ ਕੋਲੇ ਛੋਟਾ ਜਿਹਾ ਤਲਾਬ ਹੈ ਇੱਕ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜਿਹੜੇ ਘੋੜੇ ਸਨ ਉਹ ਉੱਥੇ ਤਲਾਬ ਤੇ ਪਾਣੀ ਪੀਣ ਲੱਗੇ। ਉਹਨਾਂ ਨੇ ਕਿਹਾ ਰਾਹੀ ਆਏ ਨੇ। ਜਦੋਂ ਨਜ਼ਦੀਕ ਆਇਆ ਧੰਨ ਗੁਰੂ ਗੋਬਿੰਦ, ਸਿੱਖਾਂ ਨੂੰ ਪੁੱਛਿਆ ਕੌਣ ਨੇ? ਸਿੱਖਾਂ ਨੇ ਕਿਹਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਉਹ ਭੱਜ ਕੇ ਕੋਲ ਗਿਆ, ਕਹਿਣ ਲੱਗਾ ਪਾਤਸ਼ਾਹ ਤੁਸੀਂ ਇੱਥੋਂ ਪਾਣੀ ਨਾ ਪੀਓ। ਧੰਨ ਪਾਤਸ਼ਾਹ ਕਹਿਣ ਲੱਗੇ ਭਾਈ ਪਿਆਸ ਲੱਗੀ, ਜੇ ਪਾਣੀ ਨਹੀਂ ਤੇ ਕੀ? ਕਹਿਣ ਲੱਗਾ ਪਾਤਸ਼ਾਹ ਕੁਝ ਗਾਵਾਂ ਤੇ ਮੱਝਾਂ ਮੇਰੇ ਕੋਲੇ ਹੈਣ, ਮੈਂ ਤੁਹਾਨੂੰ ਦੁੱਧ ਛਕਾਵਾਂਗਾ। ਗੁਰੂ ਪਾਤਸ਼ਾਹ ਕਹਿਣ ਲੱਗੇ ਭਾਈ ਸ਼ਾਮੇ ਦੁੱਧ ਛਕਾਂਗੇ ਜ਼ਰੂਰ, ਪਰ ਕੱਲੇ ਨਹੀਂ, ਫੌਜਾਂ ਨੂੰ ਨਾਲ ਛਕਾ। ਕਹਿਣ ਲੱਗਾ ਪਾਤਸ਼ਾਹ ਫਿਰ ਤੁਸੀਂ ਇੱਥੇ ਟਿਕੋ, ਮੈਂ ਆਪਣੇ ਘਰ ਜਾਣਾ। ਗੁਰਮੁਖੋ ਘਰ ਦੇ ਆਇਆ, ਕੁਝ ਬੰਦੇ ਨਾਲ ਲੈ ਕੇ ਆਇਆ, 5-7 ਘੜੇ ਦੁੱਧ ਦੇ ਲੈ ਕੇ ਆਇਆ ਤੇ ਸਾਰੀ ਸੰਗਤ ਨੂੰ ਗੁਰਮੁਖੋ ਨੇ ਦੁੱਧ ਛਕਾਇਆ ਜੀ ਉੱਥੇ।
ਇੱਥੇ ਪਾਤਸ਼ਾਹ, ਕੁਝ ਇਤਿਹਾਸਕਾਰ ਕਹਿੰਦੇ ਇੱਕ ਰਾਤ, ਕੋਈ ਕਹਿੰਦਾ ਦੋ ਰਾਤ ਟਿਕਾਣਾ ਕੀਤਾ। ਇੱਥੇ ਫਿਰ ਕਪੂਰਾ ਚੌਧਰੀ ਆ ਕੇ ਗੁਰੂ ਪਾਤਸ਼ਾਹ ਨੂੰ ਫਿਰ ਮਿਲਦਾ। ਕਹਿਣ ਲੱਗਾ, ਪਾਤਸ਼ਾਹ, ਤੁਸੀਂ ਇੱਥੇ ਟਿਕਾਣਾ ਕਰਕੇ ਬੈਠੇ ਹੋ, ਮੈਨੂੰ ਪਿੱਛੋਂ ਖਬਰ ਇਹ ਆਈ ਹੈ ਕਿ ਵਜ਼ੀਰ ਖਾਨ ਦੀਆਂ ਫੌਜਾਂ ਬਿਲਕੁਲ ਨਜ਼ਦੀਕ ਆ ਰਹੀਆਂ ਨੇ, ਦਿਨ ਬਸ ਇੱਕ ਬਚਿਆ, ਇੱਕ ਦਿਨ ਤੋਂ ਬਾਅਦ ਵਜ਼ੀਰ ਖਾਨ ਦੀ ਫੌਜ ਇੱਥੇ ਪਹੁੰਚ ਜਾਣੀ ਹੈ। ਪਾਤਸ਼ਾਹ ਨੇ ਕਿਹਾ, ਅੱਗੇ ਖਦਰਾਣੇ ਨੂੰ ਚੱਲਦੇ ਹਾਂ। ਗੁਰਮੁਖੋ, ਅਗਲੀ ਸਵੇਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇੱਥੋਂ ਚੱਲੇ ਸੁਨੀਅਰ ਤੋਂ, ਤੇ ਅੱਗੇ ਗੁਰਮੁਖੋ ਪਿੰਡ ਰਾਮੇਆਣਾ ਆਉਂਦਾ। ਇੱਕ ਰਾਤ ਗੁਰੂ ਪਾਤਸ਼ਾਹ ਰਾਮੇਆਣੇ ਟਿਕਦੇ ਨੇ। ਰਾਮੇਆਣਾ ਜਿਹੜਾ ਨਗਰ ਆਇਆ, ਉੱਥੇ ਗੁਰਮੁਖੋ ਮਾਝੇ ਦੀ ਧਰਤੀ ਤੋਂ ਚੱਲੀਆਂ ਹੋਈਆਂ ਸੰਗਤਾਂ ਦਾ ਮਿਲਾਪ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਹੋ ਜਾਂਦਾ ਹੈ। ਉਹ ਸੰਗਤਾਂ ਗੁਰਮੁਖੋ ਜਿਹੜੀਆਂ ਸਰਸਾ ਨਦੀ ਦੇ ਕਿਨਾਰੇ ਤੋਂ ਜਿਹੜੀਆਂ ਸੰਗਤਾਂ ਸਨ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਵਿਛੜ ਗਈਆਂ ਸਨ। ਉਹ ਸੰਗਤਾਂ, ਕਿਉਂਕਿ ਅਸੀਂ ਕੇਵਲ ਇੰਨਾ ਹੀ ਇਤਿਹਾਸ ਵਿੱਚ ਸੁਣਦੇ ਪੜ੍ਹਦੇ ਹਾਂ ਵੀ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਭਾਗਾਂ 'ਚ ਵੰਡਿਆ ਗਿਆ। ਗੁਰਮੁਖੋ, ਤਿੰਨ ਭਾਗਾਂ 'ਚ ਕੇਵਲ ਗੁਰੂ ਸਾਹਿਬ ਦਾ ਪਰਿਵਾਰ ਵੰਡਿਆ ਗਿਆ ਸੀ। ਸਿੱਖ ਸੰਗਤਾਂ ਕਿੰਨੇ ਕੁ ਭਾਗਾਂ 'ਚ ਵੰਡੀਆਂ ਗਈਆਂ, ਕਿਸੇ ਨੂੰ ਕੋਈ ਗਿਣਤੀ ਦਾ ਪਤਾ ਨਹੀਂ। ਜਿਨ੍ਹਾਂ ਨੂੰ ਗੁਰੂ ਨਹੀਂ ਮਿਲਿਆ, ਗੁਰੂ ਕੇ ਪਰਿਵਾਰ ਨਹੀਂ ਮਿਲਿਆ, ਗੁਰਮੁਖੋ ਭਟਕਦਿਆਂ ਭਟਕਾਉਂਦਿਆਂ ਆਪ ਆਪਣੇ ਘਰਾਂ ਨੂੰ ਚਲੇ ਗਏ ਸਨ। ਜਦੋਂ ਉਹਨਾਂ ਸਿੱਖਾਂ ਨੂੰ ਪਤਾ ਲੱਗਦਾ ਵੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਾਲਵੇ ਦੀ ਧਰਤੀ ਦੇ ਉੱਪਰ ਨੇ, ਗੁਰਮੁਖੋ ਉਹ ਸਿੱਖ ਫਿਰ ਮਾਝੇ ਤੋਂ ਚੱਲ ਪੈਂਦੇ ਨੇ ਗੁਰੂ ਪਾਤਸ਼ਾਹ ਨੂੰ ਮਿਲਣ ਵਾਸਤੇ। ਉਹਨਾਂ ਦੇ ਨਾਲ ਨਾਲ ਕੁਝ ਚੌਧਰੀ ਤੁਰ ਪਏ ਪਿੰਡ ਦੇ ਜੀ। ਅਕਸਰ ਗੁਰਮੁਖੋ ਹੁੰਦਾ ਕਿ ਜਦੋਂ ਅਸੀਂ ਕਿਤੇ ਚੰਗੇ ਕੰਮ ਵੱਲ ਤੁਰਦੇ ਹਾਂ ਤੇ ਕੁਝ ਲਾਲਚੀ ਕਿਸਮ ਦੇ ਲੋਕ ਵੀ ਸਾਡੇ ਨਾਲ ਤੁਰ ਪੈਂਦੇ ਨੇ ਵੀ ਚਲੋ ਕੁਝ ਨਾ ਕੁਝ ਤੇ ਵਡਿਆਈ ਸਾਨੂੰ ਵੀ ਮਿਲ ਜਾਏਗੀ। ਕੁਝ ਗੁਰਮੁਖੋ ਚੌਧਰੀ ਤੁਰ ਪਏ। ਇਹਨਾਂ ਵਿੱਚੋਂ ਪ੍ਰਮੁੱਖ ਜਿਹੜੇ ਸਿੱਖ ਸਨ, ਉਹ ਸਨ ਭਾਈ ਮਹਾ ਸਿੰਘ। ਮਹਾ ਸਿੰਘ ਦੇ ਪਿਤਾ ਨੇ ਭਾਈ ਰਾਏ ਸਿੰਘ। ਗੁਰਮੁਖੋ, ਇੱਕ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਸਿੱਖ ਹੋਏ ਨੇ ਭਾਈ ਲੰਗਾਹ ਜੀ। ਭਾਈ ਲੰਗਾਹ ਦੇ ਭਰਾ ਹੋਏ ਨੇ ਭਾਈ ਪੈਰੋ ਸ਼ਾਹ, ਤੇ ਪੈਰੋ ਸ਼ਾਹ ਦਾ ਪੁੱਤਰ ਹੋਇਆ ਮਾਲੋ ਸ਼ਾਹ। ਤੇ ਗੁਰਮੁਖੋ, ਮਾਲੋ ਸ਼ਾਹ ਦੇ ਦੋ ਪੁੱਤਰ ਨੇ, ਇੱਕ ਦਾ ਨਾਮ ਹੈ ਤਾਰਾ ਸਿੰਘ, ਇੱਕ ਦਾ ਨਾਮ ਹੈ ਦਿਲਬਾਗ ਸਿੰਘ, ਤੇ ਇੱਕ ਇਹਦੀ ਧੀ ਹੈ ਜਿਹਦਾ ਨਾਮ ਹੈ ਮਾਤਾ ਭਾਗ ਕੌਰ। ਥੋੜਾ ਬੇਨਤੀ ਬੜੇ ਧਿਆਨ ਨਾਲ ਸਮਝੋ। ਜਿਹੜੀ ਗੁਰਮੁਖੋ ਮਾਤਾ ਭਾਗ ਕੌਰ ਹੈ, ਮੁਕਤਸਰ ਦੀ ਜੰਗ ਦੇ ਵਿੱਚ ਮਾਤਾ ਭਾਗ ਕੌਰ ਦੇ ਦੋ ਭਰਾ ਸ਼ਹੀਦ ਹੋਏ ਜੀ। ਇੱਕ ਦਾ ਨਾਮ ਸੀ ਤਾਰਾ ਸਿੰਘ, ਇੱਕ ਦਾ ਨਾਮ ਹੈ ਦਿਲਬਾਗ ਸਿੰਘ। ਤੇ ਇਹ ਗੁਰਮੁਖੋ ਪੱਟੀ ਵਿਆਹੀ ਹੋਈ ਸੀ ਤੇ ਇਹਦੇ ਪਤੀ ਦਾ ਨਾਮ ਹੈ ਸਰਦਾਰ ਨਿਧਾਨ ਸਿੰਘ। ਨਿਧਾਨ ਸਿੰਘ ਵੀ ਮਾਤਾ ਭਾਗੋ ਦੇ ਨਾਲ ਗੁਰਮੁਖੋ ਆਇਆ ਹੈ।
ਹੁਣ ਇਹ ਸਾਰੇ ਸਿੱਖ ਆਏ ਸਨ। ਰਾਮੇਆਣੇ ਆ ਕੇ ਗੁਰੂ ਪਾਤਸ਼ਾਹ ਨੂੰ ਮਿਲੇ ਆ। ਚਾਅ ਚੜ੍ਹ ਗਿਆ ਗੁਰੂ ਪਾਤਸ਼ਾਹ, ਧੰਨ ਭਾਗ, ਕਿੰਨੇ ਮਹੀਨਿਆਂ ਬਾਅਦ ਮਿਲਾਪ ਹੋਇਆ। ਗੁਰੂ ਕੇ ਪੁੱਤਰਾਂ ਦੇ ਗੁਰਮੁਖੋ ਸ਼ਹੀਦ ਹੋਣ ਦੀਆਂ ਗੱਲਾਂ ਚੱਲੀਆਂ। ਚਲਦਿਆਂ ਚਲਦਿਆਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ, ਚਲੋ ਭਾਈ, ਮੁਗਲੀਆ ਫੌਜਾਂ ਆ ਰਹੀਆਂ ਨੇ ਤੇ ਚਲੋ ਆਪਾਂ ਮੁਕਾਬਲਾ ਕਰਨਾ ਅੱਗੇ ਚੱਲ ਕੇ। ਉਹ ਕਿਹੜੇ ਸਿੱਖ ਸਨ, ਉਹ ਤਾਂ ਤਿਆਰ ਹੋ ਗਏ, ਭਾਈ ਮਹਾ ਸਿੰਘ, ਭਾਈ ਰਾਏ ਸਿੰਘ ਹੋਰੀ। ਪਰ ਜਿਹੜੇ ਕੁਝ ਚੌਧਰੀ ਆਏ ਸਨ ਨਾਲ, ਉਹਨਾਂ ਚੌਧਰੀਆਂ ਨੇ ਕਿਹਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜੇ ਸਾਡੀ ਇੱਕ ਸਲਾਹ ਮੰਨ ਲਵੋ, ਅਸੀਂ ਤੁਹਾਡੇ ਸਿੱਖ ਹਾਂ। ਪਾਤਸ਼ਾਹ ਕਹਿਣ ਲੱਗੇ, ਦੱਸੋ ਕੀ ਸਲਾਹ? ਕਹਿਣ ਲੱਗੇ, ਪਾਤਸ਼ਾਹ, ਆਨੰਦਪੁਰ ਖਤਮ ਹੋ ਗਿਆ, ਪੁੱਤਰ ਪਰਿਵਾਰ ਸ਼ਹੀਦ ਹੋ ਗਏ, ਪਾਤਸ਼ਾਹ ਬਚਿਆ ਕੀ ਹੈ? ਸਾਡੀ ਕੁੱਲ ਸਰਕਾਰੇ ਦਰਬਾਰੇ ਚੱਲਦੀ ਹੈ, ਅਸੀਂ ਸਰਕਾਰ ਨਾਲ ਤੁਹਾਡਾ ਸਮਝੌਤਾ ਕਰਵਾ ਦਿੰਦੇ ਹਾਂ। ਇਹਨਾਂ ਕਿਹਾ, ਤੁਹਾਡਾ ਸਮਝੌਤਾ ਕਰਾ ਦਿੰਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ, ਵਾਹ ਉਹ ਚੌਧਰੀ, ਤੁਸੀਂ ਸਮਝੌਤਾ ਕਰਾਉਣਾ ਚਾਹੁੰਦੇ ਹੋ ਸਾਡਾ? ਸਮਝੌਤਾ ਕਿਵੇਂ ਹੋਏਗਾ? ਕਿਵੇਂ ਸਮਝੌਤਾ ਹੋਏਗਾ? ਗੁਰੂ ਪਾਤਸ਼ਾਹ ਕਹਿਣ ਲੱਗੇ, ਇੱਕ ਪਾਸੇ ਇਹ ਲੜਾਈ ਕਿਸੇ ਜਾਤ ਦੀ ਨਹੀਂ, ਇਹ ਲੜਾਈ ਕੋਈ ਧਨ ਦੌਲਤ ਦੀ ਨਹੀਂ, ਇਹ ਲੜਾਈ ਕੋਈ ਜ਼ਮੀਨ ਦੀ ਥੋੜਾ ਵੀ ਅੱਧੀ ਤੁਸੀਂ ਰੱਖ ਲਓ, ਅੱਧੀ ਅਸੀਂ ਰੱਖ ਲਾਂਗੇ, ਸਮਝੌਤਾ ਹੋ ਗਿਆ। ਸੱਚ ਸੀ ਨਾ ਗੁਰਮੁਖ? ਇਹ ਲੜਾਈ ਨਾ ਤੇ ਧਨ ਦੀ ਸੀ ਵੀ ਅੱਧਾ ਅੱਧਾ ਵੰਡ ਲੈਂਦੇ ਆ, ਲੜਾਈ ਖਤਮ, ਤੇ ਨਾ ਗੁਰਮੁਖ ਲੜਾਈ ਜ਼ਮੀਨ ਦੀ ਹੈ। ਇਹ ਲੜਾਈ ਤੇ ਸੱਚ ਤੇ ਝੂਠ ਦੀ ਸੀ, ਧਰਮ ਤੇ ਅਧਰਮ ਦੀ ਲੜਾਈ ਹੈ। ਗੁਰੂ ਪਾਤਸ਼ਾਹ ਕਹਿਣ ਲੱਗੇ, ਕੋਈ ਸਮਝੌਤਾ ਨਹੀਂ। ਨਾਲ ਗੁਰੂ ਪਾਤਸ਼ਾਹ ਨੇ ਕਿਹਾ, ਚੌਧਰੀਓ, ਤੱਤੀ ਤਵੀ ਉੱਤੇ ਗੁਰੂ ਅਰਜਨ ਸਾਹਿਬ ਨੂੰ ਬਿਠਾਇਆ, ਸਮਝੌਤਾ ਉਸ ਦਿਨ ਕਿਉਂ ਨਹੀਂ ਹੋਇਆ? ਗੁਰੂ ਤੇਗ ਬਹਾਦਰ ਪਿਤਾ ਦਾ ਸੀਸ ਚਾਂਦਨੀ ਚੌਂਕ ਦੇ ਵਿਚਕਾਰ ਪਿਆ ਰਿਹਾ, ਤੁਸੀਂ ਸਮਝੌਤਾ ਕਰਾਉਣ ਵਾਲੇ ਉਸ ਦਿਨ ਕਿਉਂ ਨਹੀਂ ਆਏ? ਸਾਡੇ ਦੋ ਪੁੱਤਰਾਂ ਨੂੰ ਸਾਡੀਆਂ ਅੱਖਾਂ ਸਾਹਮਣੇ ਸ਼ਹੀਦ ਹੋਣਾ ਪਿਆ, ਸਾਡੇ ਦੋ ਲਾਲਾਂ ਨੂੰ ਸਰਹੰਦ ਦੀਆਂ ਨੀਹਾਂ 'ਚ ਕੋਹ ਕੇ ਸ਼ਹੀਦ ਕੀਤਾ ਗਿਆ, ਤੁਸੀਂ ਸਮਝੌਤਾ ਕਰਾਉਣ ਵਾਲੇ ਉਦੋਂ ਕਿੱਥੇ ਗਏ ਸੀ ਸਮਝੌਤਾ ਕਰਾਉਣ ਵਾਲੇ? ਪਾਤਸ਼ਾਹ ਕਹਿਣ ਲੱਗੇ, ਕੋਈ ਸਮਝੌਤਾ ਨਹੀਂ, ਜੂਝਾਂਗੇ ਜੰਗ ਦੇ ਵਿੱਚ। ਇਹਨਾਂ ਕਿਹਾ, ਪਾਤਸ਼ਾਹ ਫਿਰ ਠੀਕ ਏ। ਕੁਝ ਚੌਧਰੀ ਸਨ, ਉਹਨਾਂ ਕਿਹਾ, ਪਾਤਸ਼ਾਹ ਫਿਰ ਠੀਕ ਏ, ਤੁਸੀਂ ਲੜੋ, ਅਸੀਂ ਤਾਂ ਚੱਲੇ, ਅਸੀਂ ਚੱਲੇ। ਪਾਤਸ਼ਾਹ ਕਹਿਣ ਲੱਗੇ, ਜਿਨ੍ਹਾਂ ਨੇ ਜਾਣਾ ਹੈ ਭਾਈ ਜਾਓ, ਪਰ ਪੱਕੀ ਗੱਲ ਲਿਖ ਕੇ ਦੇ ਕੇ ਜਾਓ, ਕੌਣ ਸਾਡੇ ਵੱਲ ਹੈ ਤੇ ਕੌਣ ਸਾਡੇ ਵੱਲ ਨਹੀਂ।
ਗੁਰੂ ਕੁਝ ਸਿੱਖਾਂ ਨੇ, ਕੁਝ ਸਿੱਖ ਕਹਿ ਲਓ, ਬਸ ਇਹ ਕਹਿ ਲਓ ਕੱਚੇ ਪਿੱਲੇ ਸਨ, ਕੁਝ ਅਖਵਾਉਣ ਜੇ ਵਾਲੇ, ਉਹਨਾਂ ਗੁਰਮੁਖੋ ਲਿਖ ਕੇ ਦੇ ਦਿੱਤਾ ਜੀ। ਗੁਰੂ ਪਾਤਸ਼ਾਹ ਨੇ ਚਿੱਠੀ, ਉਹਨੂੰ ਬੇਦਾਵਾ ਕਿਹਾ ਜਾਂਦਾ ਕਿ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਗੁਰਮੁਖੋ ਦਸਤਖਤ ਕਰ ਦਿੱਤੇ ਉੱਪਰ ਕਰਕੇ ਦਸਤਖਤ, ਤੇ ਗੁਰੂ ਪਾਤਸ਼ਾਹ ਨੇ ਉਹ ਆਪਣੀ ਜੇਬ 'ਚ ਪਾ ਲਿਆ। ਸਤਿਗੁਰੂ ਪਾਤਸ਼ਾਹ, ਚਲੋ ਭਾਈ ਸਿੱਖੋ, ਖਦਰਾਣੇ ਦੀ ਢਾਬ ਦੇ ਵੱਲ ਚੱਲੀਏ। ਗੁਰਮੁਖੋ ਜਿਹੜੇ ਨਾਲ ਦੇ ਸਿੱਖ ਸਨ ਉਹ ਅੱਗੇ ਨੂੰ ਚੱਲ ਪਏ, ਪਿੱਛੇ ਜਿਹੜੇ ਮਾਝੇ ਤੋਂ ਆਏ ਹੋਏ ਸਿੱਖ ਸਨ ਗੁਰਮੁਖੋ ਇਹ ਉੱਥੇ ਬੈਠੇ ਰਹੇ, ਇਹ ਆਪਸ ਵਿੱਚ ਉਲਝ ਗਏ ਜੀ। ਕੁਝ ਸਿੱਖਾਂ ਨੇ ਕਿਹਾ ਅਸੀਂ ਬੇਦਾਵਾ ਦੇਣ ਵਾਸਤੇ ਨਹੀਂ ਸੀ ਆਏ, ਅਸੀਂ ਗੁਰੂ ਪਾਤਸ਼ਾਹ ਨੂੰ ਧੋਖਾ ਦੇਣ ਵਾਸਤੇ ਨਹੀਂ ਸੀ ਆਏ, ਅਸੀਂ ਤਾਂ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਪਣਾ ਆਪ ਭੇਟ ਕਰਨ ਵਾਸਤੇ ਆਏ ਸਾਂ। ਗੁਰਮੁਖੋ ਉਹਨਾਂ ਗੁਰੂ ਪਾਤਸ਼ਾਹ ਦੇ ਅੱਗੇ ਚਲੇ ਗਏ ਸਿੱਖਾਂ ਦੇ ਨਾਲ। ਜਿਹੜੇ ਮਾਝੇ ਤੋਂ ਆਏ ਇਹਨਾਂ ਦੇ ਵੀ ਦੋ ਭਾਗ ਹੋ ਗਏ, ਮਾਤਾ ਭਾਗ ਕੌਰ, ਭਾਈ ਮਹਾ ਸਿੰਘ, ਭਾਈ ਰਾਏ ਸਿੰਘ, ਭਾਈ ਨਿਧਾਨ ਸਿੰਘ, ਭਾਈ ਤਾਰਾ ਸਿੰਘ, ਭਾਈ ਦਿਲਬਾਗ ਸਿੰਘ। ਇਹਨਾਂ ਸਿੱਖਾਂ ਨੇ ਕਿਹਾ ਜਿਹਨੇ ਜਾਣਾ ਵਾਪਸ ਚਲੇ ਜਾਓ, ਅਸੀਂ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਕੁਰਬਾਨ ਹੋਣ ਵਾਸਤੇ ਆਏ, ਅਸੀਂ ਤੇ ਪਾਤਸ਼ਾਹ ਦੇ ਪਿੱਛੇ ਪਿੱਛੇ ਜਾਵਾਂਗੇ। ਪਰ ਕੁਝ ਜਿਹੜੇ ਸਨ ਉਹ ਪਿੱਛੇ ਨੂੰ ਮੁੜ ਗਏ, ਕੁਝ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਿੱਛੇ ਪਿੱਛੇ ਗੁਰਮੁਖ ਅੱਗੇ ਨੂੰ ਚੱਲ ਪਏ। ਇੱਧਰ ਵਜ਼ੀਰ ਖਾਨ ਦੀਆਂ ਫੌਜਾਂ ਆਈਆਂ ਜੀ, ਚੜ੍ਹ ਕੇ ਫੌਜਾਂ ਆਈਆਂ। ਚਲੋ ਖੈਰ ਆਪਾਂ ਗੱਲ ਲੰਬੀ ਨਾ ਲੈ ਕੇ ਚੱਲੀਏ। ਗੁਰਮੁਖੋ ਵਜ਼ੀਰ ਖਾਨ ਦੀਆਂ ਫੌਜਾਂ ਆਈਆਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਖਦਰਾਣੇ ਦੀ ਗੁਰਮੁਖੋ ਢਾਬ ਤੇ ਪਹੁੰਚ ਗਏ। ਢਾਬ ਦੇ ਆਸੇ-ਪਾਸੇ ਆਪਣਾ ਮੋਰਚੇ ਲਾਣੇ ਸ਼ੁਰੂ ਕਰ ਦਿੱਤੇ ਜੀ। ਇੱਧਰ ਗੁਰਮੁਖੋ ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਢਾਬ ਤੇ ਪਹੁੰਚ ਚੁੱਕੇ ਨੇ, ਵਜ਼ੀਰ ਖਾਨ ਦੀਆਂ ਫੌਜਾਂ ਪਿੱਛੇ ਆ ਗਈਆਂ ਨੇ, ਬੇਦਾਵੀਏ ਪਿੱਛੇ ਨੂੰ ਮੁੜ ਗਏ ਨੇ, ਤੇ ਮਾਤਾ ਭਾਗ ਕੌਰ ਭਾਈ ਮਹਾ ਸਿੰਘ ਜਿਹੜਾ ਜਥਾ ਹੈ 40 ਦੇ ਕਰੀਬ ਸਿੱਖ ਬਣਦੇ ਸਨ, ਇਹ ਗੁਰਮੁਖ ਪਾਤਸ਼ਾਹ ਦੇ ਪਿੱਛੇ ਪਿੱਛੇ ਜਾ ਰਹੇ ਨੇ। ਇਹਨਾਂ ਨੂੰ ਪਤਾ ਲੱਗਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਆਪਾਂ ਅਜੇ ਪਹੁੰਚ ਨਹੀਂ ਸਕਦੇ, ਆਪਾਂ ਜਿਹੜੀਆਂ ਵਜ਼ੀਰ ਖਾਨ ਦੀਆਂ ਫੌਜਾਂ ਆਉਂਦੀਆਂ ਨੇ ਉਹਨਾਂ ਨੂੰ ਰੋਕਦੇ ਹਾਂ ਆਪਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਆਪਾਂ ਉਹਨਾਂ ਨੂੰ ਪਹੁੰਚਣ ਨਹੀਂ ਦੇਣਾ। ਗੁਰਮੁਖੋ ਇਹ ਰਸਤੇ 'ਚ ਰੁਕ ਗਏ, ਇਹਨਾਂ ਮੋਰਚੇ ਲਾ ਲਏ ਜੀ। ਫਿਰ ਲਾ ਕੇ ਮੋਰਚੇ ਇਹਨਾਂ ਨੇ ਕਿਹਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਜਦ ਤੱਕ ਸਰੀਰ ਵਿੱਚ ਸਵਾਸ ਬਾਕੀ ਨੇ ਅਸੀਂ ਗੁਰੂ ਪਾਤਸ਼ਾਹ ਤੱਕ ਫੌਜਾਂ ਨਹੀਂ ਪਹੁੰਚਣ ਦੇਣੀਆਂ। ਇਹਨਾਂ ਰਸਤੇ 'ਚ ਗੁਰਮੁਖੋ ਫਿਰ ਇਹ ਕਹਿ ਲਓ ਵੀ ਮੋਰਚੇ ਲਾਏ, ਟਿੱਬਿਆਂ ਦਾ ਇਲਾਕਾ ਸੀ। ਤੇ ਇਤਿਹਾਸਕਾਰ ਕਹਿੰਦੇ ਨੇ ਜਿਹੜੀ ਇਹ ਜੰਗ ਹੈ, ਇਹ ਗੁਰਮੁਖੋ ਜੰਗ ਵੀ ਜੂਨ ਜੁਲਾਈ ਦੇ ਮਹੀਨੇ ਹੋਈ ਸੀ। ਚਲੋ ਕਿਤੇ ਫੇਰ ਆਪਾਂ ਵਿਚਾਰਾਂਗੇ ਵੀ ਮਾਘੀ ਫਿਰ ਕਿਉਂ ਸ਼ੁਰੂ ਹੋ ਗਈ।
ਅੱਤ ਦਾ ਗਰਮੀ ਦਾ ਸਮਾਂ ਸੀ ਜੀ। ਵਿਚਕਾਰ ਦੀ ਫੌਜਾਂ ਲੰਘੀਆਂ, ਆਸੇ-ਪਾਸੇ ਤੋਂ ਹਮਲਾ ਕੀਤਾ। ਗੁਰਮੁਖੋ ਨਗਾਰੇ ਵੱਜੇ, ਤਲਵਾਰਾਂ ਖੜਕਣ ਲੱਗੀਆਂ, ਜ਼ੋਰ-ਜ਼ੋਰ ਦੀ ਜੰਗ ਸ਼ੁਰੂ ਹੋ ਗਿਆ। ਇੱਧਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਖਬਰ ਮਿਲੀ ਵੀ ਪਿੱਛੇ ਚੜ੍ਹ ਕੇ ਵਜ਼ੀਰ ਖਾਨ ਆਇਆ ਸੀ, ਕੁਝ ਸਿੱਖਾਂ ਨਾਲ ਲੜਾਈ ਸ਼ੁਰੂ ਹੋ ਗਈ ਹੈ। ਪਾਤਸ਼ਾਹ ਨੇ ਕਿਹਾ, ਭਾਈ ਸਿੱਖੋ, ਪਤਾ ਕਰੋ ਕੌਣ ਨੇ। ਪਤਾ ਲੱਗਿਆ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਮਾਝੇ ਤੋਂ ਜਿਹੜੇ ਸਿੱਖ ਸਨ ਉਹ ਜੂਝਦੇ ਪਏ ਨੇ ਭਾਈ ਮਹਾ ਸਿੰਘ ਵਰਗੇ। ਗੁਰੂ ਪਾਤਸ਼ਾਹ ਨੇ ਆਪਣੀ ਫੌਜ ਭੇਜੀ। ਗੁਰਮੁਖੋ ਸਿੱਖ ਸਿੱਖਾਂ ਦੀ ਮਦਦ ਦੇ ਉੱਤੇ ਪਹੁੰਚੇ। 4 ਤੋਂ 5 ਘੰਟੇ ਇਹ ਗੁਰਮੁਖੋ ਜੰਗ ਚੱਲਦੀ ਹੈ ਮੁਕਤਸਰ ਸਾਹਿਬ ਦੀ। 4-5 ਘੰਟੇ ਦੁਪਹਿਰ ਦਾ ਸਮਾਂ ਜਦੋਂ ਜੰਗ ਹੋਈ, ਵਜ਼ੀਰ ਖਾਨ ਦੀਆਂ ਫੌਜਾਂ ਤੇ ਜਿਹੜੇ ਗੁਰੂ ਕੇ ਸਿੱਖ ਸਨ ਉਹ ਪਾਣੀ ਦੇ ਨਾਲ ਗੁਰਮੁਖੋ ਪਿਆਸੇ ਮਰਨ ਲੱਗੇ। ਗੁਰਮੁਖੋ ਜਿਹੜੇ ਸਿੱਖ ਸਿਦਕ ਤੇ ਭਰੋਸੇ ਨਾਲ ਲੜਦੇ ਹੋਣ, ਜਿਨ੍ਹਾਂ ਦੇ ਅੰਦਰ ਗੁਰਬਾਣੀ ਦਾ ਵਾਸਾ ਸੀ, ਉਹਨਾਂ ਨੂੰ ਕੀ ਭੁੱਖ ਤੇ ਪਿਆਸ, ਪਰਵਾਹ ਨਹੀਂ ਉਹਨਾਂ ਕੀਤੀ। ਪਰ ਜੋ ਗੁਰਮੁਖੋ ਜਿਹੜੇ ਤਨਖਾਹਦਾਰ ਸਨ ਉਹ ਤੇ ਤੜਫਣ ਲੱਗ ਪਏ। ਵਜ਼ੀਰ ਖਾਨ ਨੂੰ ਵੀ ਪਤਾ ਲੱਗਿਆ ਮੈਂ ਫਸ ਚੁੱਕਿਆ, ਕਿਉਂਕਿ ਵਜ਼ੀਰ ਖਾਨ ਇੱਥੇ ਲਗਭਗ 12,000 ਦੀ ਗੁਰਮੁਖੋ ਫੌਜ ਲੈ ਕੇ ਪਹੁੰਚਿਆ ਤੇ ਗੁਰੂ ਪਾਤਸ਼ਾਹ ਕੋਲ ਕੇਵਲ 2000 ਸਿੱਖਾਂ ਦੀ ਫੌਜ ਸੀ। 40 ਨਹੀਂ ਸ਼ਹੀਦ ਹੋਏ। ਗੁਰਮੁਖੋ ਸ਼ਹੀਦ ਹੋਣ ਵਾਲਿਆਂ ਦੀ ਗਿਣਤੀ ਸੈਂਕੜੇ ਦੇ ਵਿੱਚ ਹੈ। ਜਦੋਂ ਇੱਥੇ ਜੰਗ ਹੁੰਦੀ ਹੈ, 4 ਘੰਟੇ ਜੰਗ ਤੋਂ ਬਾਅਦ ਵਜ਼ੀਰ ਖਾਨ ਨੂੰ ਲੱਗਦਾ ਵੀ ਮੈਂ ਫਸ ਚੁੱਕਿਆ ਹਾਂ। ਉਹ ਕਪੂਰੇ ਨੂੰ ਆਵਾਜ਼ ਮਾਰਦਾ, ਕਪੂਰਿਆ ਪਾਣੀ ਦੱਸ ਕਿੰਨੀ ਕੁ ਦੂਰ ਹੈ, ਪਾਣੀ ਤੋਂ ਬਿਨਾਂ ਫੌਜਾਂ ਮਰ ਰਹੀਆਂ ਨੇ। ਗੁਰਮੁਖੋ ਕਪੂਰਾ ਬਾਹਰ ਤੋਂ ਭਾਵੇਂ ਵਜ਼ੀਰ ਖਾਨ ਨਾਲ ਸੀ, ਪਰ ਅੰਦਰ ਤੋਂ ਗੁਰੂ ਪਾਤਸ਼ਾਹ ਨੂੰ ਪਿਆਰ ਕਰਦਾ ਸੀ। ਉਹਨੇ ਦਿਮਾਗ ਤੋਂ ਕੰਮ ਲਿਆ, ਕਹਿਣ ਲੱਗਾ, ਵਜ਼ੀਰ ਖਾਨ ਜੇ ਅੱਗੇ ਜਾਵਾਂਗੇ ਤੇ 50 ਕੋਹ ਤੇ ਮਿਲੇਗਾ ਪਾਣੀ, ਜੇ ਪਿੱਛੇ ਨੂੰ ਮੁੜਾਂਗੇ ਤੇ 12 ਕੋਹ ਤੇ ਮਿਲ ਜੇਗਾ। ਗੁਰਮੁਖੋ ਜਦੋਂ ਕਿ ਸੱਚ ਇਹ ਸੀ ਕਿ ਕਪੂਰਾ ਝੂਠ ਬੋਲਦਾ ਪਿਆ, ਪਾਣੀ ਥੋੜੀ ਦੂਰ ਉੱਤੇ ਹੀ ਅੱਗੇ ਖਿਦਰਾਣੇ ਦੀ ਢਾਬ, ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬੈਠੇ ਸਨ। ਪਰ ਉਹਨੇ ਝੂਠ ਬੋਲਿਆ ਜੀ। ਉਹਦਾ ਗੁਰਮੁਖੋ ਝੂਠ ਬੋਲਣਾ ਵੀ ਇਹ ਸਮਝ ਲਓ ਵੀ ਪੁੰਨ ਬਣ ਗਿਆ। ਉਹਨੇ ਕਿਹਾ ਅੱਗੇ ਜਾਵਾਂਗੇ ਤੇ 50 ਕੋਹ ਪਾਣੀ, ਪਿੱਛੇ ਮੁੜਾਂਗੇ ਤੇ 12 ਕੋਹ ਤੇ ਪਾਣੀ। ਵਜ਼ੀਰ ਖਾਂ ਜੇ ਜਾਨ ਬਚਾਉਣੀ ਹੈ ਤੇ ਪਿੱਛੇ ਨੂੰ ਭੱਜ ਚੱਲੀਏ। ਬਸ ਗੁਰਮੁਖੋ ਇੰਨੀ ਵਜ਼ੀਰ ਖਾਨ ਦੇ ਨਾਲ ਕਹਿਣ ਦੀ ਦੇਰ ਸੀ, ਸਿੱਖਾਂ ਦੇ ਹੌਸਲੇ ਵੱਧ ਗਏ ਤੇ ਦੁਸ਼ਮਣ ਦੀਆਂ ਫੌਜਾਂ ਦੇ ਹੌਸਲੇ ਖਤਮ ਹੋ ਗਏ। ਟੁੱਟ ਕੇ ਸਿੱਖ ਪੈ ਗਏ। ਵਜ਼ੀਰ ਖਾਨ ਦੀਆਂ ਫੌਜਾਂ ਪਿੱਛੇ ਨੂੰ ਭੱਜਣ ਲੱਗੀਆਂ ਵਾਪਸ, ਵਜ਼ੀਰ ਖਾਨ ਆਪ ਭੱਜਣ ਲੱਗਿਆ ਪਿੱਛੇ ਨੂੰ ਵਾਪਸ। ਔਰ ਜਿਹੜਾ ਇਹ ਮੈਦਾਨ ਸੀ, ਲਗਭਗ 5 ਘੰਟਿਆਂ ਦੀ ਲੜਾਈ ਤੋਂ ਬਾਅਦ ਗੁਰਮੁਖੋ ਸਿੱਖਾਂ ਦੀ ਜਿੱਤ ਹੋਈ ਇਸ ਜੰਗ ਦੇ ਵਿੱਚ। ਸ਼ਾਮ ਦਾ ਵਕਤ ਸੀ, ਸੂਰਜ ਛਿਪਦਾ ਪਿਆ ਸੀ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉੱਚੀ ਟਿੱਬੀ ਤੋਂ ਥੱਲੇ ਉਤਰਦੇ ਨੇ, ਜੰਗ ਦੇ ਗੁਰਮੁਖ ਮੈਦਾਨ ਵਿੱਚ ਪਹੁੰਚਦੇ ਨੇ, ਇੱਕ ਇੱਕ ਸਿੱਖ ਦੇ ਕੋਲ ਜਾਂਦੇ ਨੇ, ਕਿਹੜਾ ਕਿਹੜਾ ਪਿੱਛੇ ਨੂੰ ਮੁੜ ਗਿਆ ਤੇ ਕਿਹੜਾ ਕਿਹੜਾ ਵਾਪਸ ਮੇਰੇ ਚਰਨਾਂ ਦੇ ਵਿੱਚ ਆ ਕੇ ਕੁਰਬਾਨ ਹੋਇਆ ਹੈ। ਗੁਰਮੁਖੋ ਮਾਤਾ ਭਾਗ ਕੌਰ ਨੂੰ ਮਿਲੇ। ਭਾਈ ਰਾਏ ਸਿੰਘ, ਇਹ ਭਾਈ ਮਹਾ ਸਿੰਘ ਦੇ ਪਿਤਾ ਸਨ, ਸ਼ਹੀਦ ਹੋ ਗਏ ਸਨ। ਮਾਤਾ ਭਾਗ ਕੌਰ ਦਾ ਪਤੀ ਸੀ ਨਿਧਾਨ ਸਿੰਘ, ਗੁਰਮੁਖੋ ਇਹ ਵੀ ਸ਼ਹੀਦ ਹੋ ਗਏ। ਮਾਤਾ ਭਾਗ ਕੌਰ ਦੇ ਦੋ ਭਰਾ ਸਨ, ਭਾਈ ਤਾਰਾ ਸਿੰਘ ਤੇ ਭਾਈ ਦਿਲਬਾਗ ਸਿੰਘ, ਉਹ ਵੀ ਗੁਰਮੁਖੋ ਜੰਗ 'ਚ ਸ਼ਹੀਦ ਹੋਏ। ਮਾਤਾ ਭਾਗ ਕੌਰ ਜ਼ਖਮੀ ਸੀ, ਉਹਦੀ ਮਲਮ ਪੱਟੀ ਕੀਤੀ ਗਈ। ਜਿਹੜੇ ਗੁਰਮੁਖੋ ਸਿੱਖ ਸ਼ਹੀਦ ਸਨ, ਉਹਨਾਂ ਦਾ ਸੰਸਕਾਰ ਕੀਤਾ ਜਾਣ ਲੱਗਾ। ਸਹਿਕਦੇ ਪਏ ਨੇ ਭਾਈ ਮਹਾ ਸਿੰਘ, ਕਿਉਂਕਿ ਮਹਾ ਸਿੰਘ ਗੁਰਮੁਖੋ ਬਹੁਤ ਮਹਾਨ ਸਿੱਖ ਹੈ। ਇਹ ਗੱਲ ਚੇਤਾ ਰੱਖੋ, ਭਾਈ ਮਹਾ ਸਿੰਘ ਬਦਾਵਾ ਲਿਖਣ ਵਾਲਿਆਂ ਵਿੱਚ ਨਹੀਂ ਹੈ। ਭਾਈ ਮਹਾ ਸਿੰਘ, ਮਾਤਾ ਭਾਗ ਕੌਰ, ਰਾਏ ਸਿੰਘ, ਇਹ ਗੁਰਮੁਖੋ ਬਦਾਵਾ ਲਿਖਣ ਵਾਲਿਆਂ ਵਿੱਚ ਨਹੀਂ ਹੈ। ਭਾਈ ਮਹਾ ਸਿੰਘ ਪਾਤਸ਼ਾਹ ਕਹਿੰਦੇ ਨੇ, ਮਹਾ ਸਿੰਘਾ ਪੁੱਤਰ ਦੱਸ ਤੈਨੂੰ ਕੀ ਬਖਸ਼ਿਸ਼ ਕਰੀਏ, ਦੱਸ ਤੈਨੂੰ ਕੀ ਚਾਹੀਦਾ? ਹੱਥ ਬੰਨ ਕਹਿੰਦਾ, ਪਾਤਸ਼ਾਹ ਜੇ ਕੁਛ ਦੇਣਾ ਚਾਹੁੰਦੇ ਹੋ ਤੇ ਜਿਹੜੇ ਤੇਰੇ ਦਰ ਤੋਂ ਟੁੱਟ ਕੇ ਚਲੇ ਗਏ ਵਾਪਸ, ਪਾਤਸ਼ਾਹ ਜਿਹੜੇ ਲਿਖ ਕੇ ਦੇ ਗਏ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ, ਪਾਤਸ਼ਾਹ ਉਹ ਭਾਵੇਂ ਚਲੇ ਗਏ ਨੇ, ਪਰ ਪਾਤਸ਼ਾਹ ਤੁਸੀਂ ਤੇ ਗਲ ਨਾ ਲਾਉਣ ਵਾਲੇ ਹੋ। ਤੁਹਾਡਾ ਤੇ ਸੁਭਾਅ ਹੈ ਕਿ ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੈ। ਪਾਤਸ਼ਾਹ ਉਹਨਾਂ ਮਾਝੇ ਦੇ ਸਿੱਖਾਂ ਨੂੰ ਆਪਣੇ ਗਲ ਨਾਲ ਲਾ ਲੈਣਾ। ਪਾਤਸ਼ਾਹ ਮਾਝੇ ਦੀ ਸਿੱਖੀ ਕਾਇਮ ਰੱਖਣੀ ਤੁਸੀਂ। ਕਹਿਣ ਲੱਗੇ ਠੀਕ ਹੈ ਮਹਾਸਿੰਘਾ, ਆਹ ਦੇਖ। ਗੁਰਮੁਖੋ ਚਿੱਠੀ ਕੱਢੀ ਪਾਤਸ਼ਾਹ ਨੇ। ਕਹਿਣ ਲੱਗੇ ਤੇਰੀ ਅਰਦਾਸ ਪ੍ਰਵਾਨ ਹੈ। ਉਹ ਭਾਵੇਂ ਛੱਡ ਕੇ ਚਲੇ ਗਏ, ਉਹਨਾਂ ਨੇ ਭਾਵੇਂ ਕਹਿ ਦਿੱਤਾ ਕਿ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ, ਪਰ ਮਹਾਸਿੰਘਾ ਅਸੀਂ ਤੇ ਕਦੇ ਨਹੀਂ ਕਹਿੰਦੇ ਕਿ ਉਹ ਮੇਰੇ ਸਿੱਖ ਨਹੀਂ ਤੇ ਮੈਂ ਉਹਨਾਂ ਦਾ ਗੁਰੂ ਨਹੀਂ। ਸੱਚ ਹੈ ਗੁਰਮੁਖੋ, ਸਿੱਖ ਕਹੇ ਤੇ 100 ਵਾਰ ਕਹੇ ਮੈਂ ਨਹੀਂ ਮੰਨਦਾ ਗੁਰੂ ਨੂੰ, ਪਰ ਗੁਰੂ ਕਹਿੰਦਾ ਹੈ ਤੇ ਤੂੰ ਮੇਰਾ ਹੀ ਹੈ, ਤੂੰ ਮੇਰਾ ਆਪਣਾ ਹੈ। ਗੁਰੂ ਪਾਤਸ਼ਾਹ ਨੂੰ ਗਲ ਨਾਲ ਗੁਰਮੁਖੋ ਲਾਇਆ ਔਰ ਧੰਨ ਗੁਰੂ ਗੋਬਿੰਦ ਸਿੰਘ ਗੁਰਮੁਖੋ ਬਲਹਾਰੇ ਜਾਈਏ ਮੇਰੇ ਪਾਤਸ਼ਾਹ। ਸਤਿਗੁਰੂ ਪਾਤਸ਼ਾਹ ਨੇ ਇੱਕ ਇੱਕ ਸਿੱਖ ਨੂੰ ਕਿਹਾ, ਇਹ ਜੀਵਨ ਮੁਕਤੇ ਹਨ ਭਾਈ, ਇਹ ਮਰਨ ਤੋਂ ਬਾਅਦ ਨਹੀਂ, ਇਹ ਜਿੰਨੇ ਸ਼ਹੀਦ ਨੇ ਇਹ ਜਿਉਂਦੇ ਜੀ ਮੁਕਤੇ ਹੋਏ ਨੇ।
ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਗੁਰਮੁਖ, ਅੱਜ ਸਮਾਂ ਫਿਰ 10-15 ਮਿੰਟ ਉੱਪਰ ਚਲਾ ਗਿਆ। ਉਹਦਾ ਕਾਰਨ ਇਹੀ ਸੀ ਵੀ ਮੈਂ ਜਿਹੜਾ ਹੈ ਗੁਰਮੁਖੋ ਛੁੱਟੀ ਚਲੇ ਜਾਣਾ ਹੈ 5-7 ਦਿਨਾਂ ਦੇ ਲਈ, ਤੇ ਸਾਡੇ ਕੋਲੇ ਭਾਈ ਦਰਸ਼ਨ ਸਿੰਘ ਜੀ ਪਹੁੰਚੇ ਨੇ। ਇਹ ਆਪ ਸੰਗਤਾਂ ਦੇ ਦਰਸ਼ਨ ਕਰਨਗੇ 7, 8, 10 ਦਿਨ ਦੇ ਲਈ। ਸੋ ਇਹ ਵਿਸ਼ੇਸ਼ ਤੌਰ ਤੇ ਸਾਡੇ ਕੋਲੇ ਪਹੁੰਚੇ ਨੇ। ਸੋ ਇਸੇ ਤਰ੍ਹਾਂ ਆਪ ਸੰਗਤਾਂ ਨੇ ਇਦਾਂ ਹਾਜ਼ਰੀਆਂ ਭਰਦੇ ਰਹਿਣਾ ਹੈ। ਸੋ ਪਾਤਸ਼ਾਹ ਕਿਰਪਾ ਕਰਨ। ਇਹ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਗੁਰਮੁਖੋ ਇਤਿਹਾਸ ਹੈ, ਇਹ ਆਪਾਂ ਮੁਕਤਸਰ ਸਾਹਿਬ ਦੀ ਜੰਗ ਤੋਂ ਫਿਰ ਨੰਦੇੜ ਸਾਹਿਬ ਤੱਕ ਪੂਰਾ ਜਿਹੜਾ ਇਤਿਹਾਸ ਹੈ, ਉਹ ਆਪਾਂ ਫਿਰ ਅਗਲੇ ਦੀਵਾਨਾਂ ਦੇ ਵਿੱਚ ਫਿਰ ਆਰੰਭ ਕਰਾਂਗੇ ਜੀ। ਆਪ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹਾਜ਼ਰੀਆਂ ਭਰਦੇ ਰਹੋ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।